ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਮਿੰਨੀ ਵਲੌਗ ਦੇ ਵਿੱਚ। ਸਭ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਨੂੰ ਇੱਕ ਇਤਿਹਾਸਿਕ ਜਗ੍ਹਾ ਦਿਖਾਉਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਪ੍ਰਸਿੱਧ ਹੈ। ਇਹ ਜਗ੍ਹਾ ਸਾਈਂ ਅਕਬਰ ਸ਼ਾਹ ਜੀ ਦੀ ਹੈ। ਇੱਥੇ ਬਹੁਤ ਹੀ ਭਾਰਾ ਮੇਲਾ ਲੱਗਦਾ ਹੈ, ਬਹੁਤ ਹੀ ਸੰਗਤ ਆਉਂਦੀ ਹੈ ਜੀ ਇੱਥੇ ਦੂਰ ਦੂਰ ਤੋਂ। ਤੇ ਇੱਥੇ ਸੁਣਿਆ ਹੈ ਜੀ ਮੈਂ, ਆਪਾਂ ਸੱਚੇ ਦਿਲੋਂ ਜੋ ਵੀ ਮੰਨਤ ਮੰਗਦੇ ਹਾਂ, ਇੱਥੇ ਪੂਰੀ ਹੁੰਦੀ ਹੈ। ਇੱਥੇ ਬਹੁਤ ਹੀ ਪਰੰਪਰਾ ਮੰਨੀ ਜਾਂਦੀ ਹੈ ਪੁਰਾਣੀਆਂ ਜੀ, ਬਹੁਤ ਬਹੁਤ ਪੁਰਾਣੀਆਂ ਪਰੰਪਰਾ ਇੱਥੇ ਮੰਨੀਆਂ ਜਾਂਦੀਆਂ ਹਨ। ਅਤੇ ਆਹ ਜਗ੍ਹਾ ਆ ਗਈ ਹੈ ਜੀ ਸਾਈਂ ਅਕਬਰ ਸ਼ਾਹ ਜੀ ਦੀ। ਮਿਹਰ ਕਰਿਓ ਬਾਬਾ ਜੀ। ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ। ਇੱਥੇ ਵੀਰਵਾਰ ਵਾਲੇ ਦਿਨ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ ਜੀ। ਇੱਕ ਪਵਿੱਤਰ ਜਗ੍ਹਾ ਸਾਈਂ ਬਾਬਾ ਅਕਬਰ ਸ਼ਾਹ ਜੀ, ਜੋ ਕਿ ਹਰਾਜ ਧੰਨਾ ਸ਼ਹੀਦ ਦੇ ਰਸਤੇ 'ਤੇ ਆਉਂਦੀ ਹੈ ਜੀ। ਦੇਖ ਸਕਦੇ ਹੋ ਤੁਸੀਂ ਇਸ ਜਗ੍ਹਾ ਨੂੰ। ਕਰੋ ਜੀ ਦਰਸ਼ਨ ਇਸ ਜਗ੍ਹਾ ਦੇ। ਇਹ ਹੈ ਜੀ ਇਤਿਹਾਸਿਕ ਜਗ੍ਹਾ ਧੰਨ ਧੰਨ ਸਾਈਂ ਬਾਬਾ ਅਕਬਰ ਸ਼ਾਹ ਜੀ। ਇੱਥੇ ਹਰੇਕ ਮੁਰਾਦ ਪੂਰੀ ਹੁੰਦੀ ਹੈ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਦੂਜੀਆਂ ਸੰਗਤਾਂ ਨੂੰ ਵੀ ਪਤਾ ਚੱਲ ਸਕੇ ਜੀ ਬਾਬਾ ਜੀ ਦੀ ਜਗ੍ਹਾ। ਮਿਹਰ ਕਰਿਓ ਬਾਬਾ ਜੀ, ਸਭ ਤੇ ਮਿਹਰ ਕਰਿਓ ਜੀ। ਸੰਗਤ ਜੀ ਇੱਥੋਂ ਦੂਰੋਂ ਦੂਰੋਂ ਆਉਂਦੀ ਹੈ ਜੀ। ਦੇਖੋ ਜੀ ਕਿੰਨੀ ਸੋਹਣੀ ਜਗ੍ਹਾ ਹੈ ਜੀ ਇਹ ਬਾਬਾ ਜੀ ਦੀ ਗੱਦੀ। ਕਮੈਂਟ ਕਰਕੇ ਦੱਸੋ ਜੀ ਤੁਸੀਂ ਕਿੱਥੋਂ ਕਿੱਥੋਂ ਇਸ ਵੀਡੀਓ ਨੂੰ ਦੇਖ ਰਹੇ ਹੋ। ਆਹ ਬਾਬਾ ਜੀ ਦੇ ਅਨਮੋਲ ਵਚਨ ਲਿਖੇ ਹੋਏ ਨੇ, ਬੱਚਾ ਨੀਅਤ ਪਰ ਮੁਰਾਦ। ਇਹ ਬਾਬਾ ਜੀ ਦੇ ਮੁੱਖ ਵਾਕ ਸਨ। ਭਾਵ ਇਨਸਾਨ ਜਿਸ ਤਰ੍ਹਾਂ ਦੀ ਭਾਵਨਾ ਰੱਖਦਾ ਹੈ, ਉਸ ਨੂੰ ਵੈਸਾ ਹੀ ਫਲ ਮਿਲਦਾ ਹੈ। ਹਰ ਵੇਲੇ ਪਰਮਾਤਮਾ ਦਾ ਨਾਮ ਦਾ ਸਿਮਰਨ ਕਰੋ, ਪਰਮਾਤਮਾ ਦਾ ਨਾਮ ਹਰ ਦੁੱਖ ਨੂੰ ਕੱਟ ਦਿੰਦਾ ਹੈ। ਚੰਗੇ ਕੰਮ ਕਰੋ, ਬੁਰੇ ਕੰਮਾਂ ਤੋਂ ਬਚੋ। ਸ ਸੱਚਾਈ ਦੇ ਰਸਤੇ ਚੱਲੋ, ਕਿਸੇ ਨਾਲ ਠੱਗੀ ਨਾ ਕਰੋ। ਇੱਕ ਹੱਥ ਨਾਲ ਦਾਨ ਕਰੋ ਤਾਂ ਦੂਜਾ ਹੱਥ ਨੂੰ ਪਤਾ ਨਾ ਹੋਵੇ। ਚਿੰਤਾ ਨਾ ਕਰੋ, ਪਰਮਾਤਮਾ 'ਤੇ ਭਰੋਸਾ ਰੱਖੋ। ਅੱਲ੍ਹਾ ਅਤੇ ਭਗਵਾਨ ਵਿੱਚ ਕੋਈ ਫਰਕ ਨਹੀਂ ਹੈ, ਇੱਕ ਹੀ ਹੈ। ਸੋ ਬਹੁਤ ਸੋਹਣੇ ਸੋਹਣੇ ਸ਼ਬਦ ਲਿਖੇ ਹੋਏ ਨੇ ਜੀ, ਇਸ ਨੂੰ ਜ਼ਰੂਰ ਗੌਰ ਕਰਿਓ ਇਹਨਾਂ ਸ਼ਬਦਾਂ 'ਤੇ। ਅਤੇ ਹੁਣ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ ਦਰਗਾਹ ਸਾਈਂ ਅਕਬਰ ਸ਼ਾਹ ਜੀ ਦੀ। ਦੇਖੋ ਜੀ, ਇੱਥੇ ਜੋ ਵੀ ਪਲੇਅਰ ਜਿੱਤਦੇ ਨੇ ਟਰੋਫੀ, ਕੋਈ ਇਨਾਮ ਜਿੱਤਦੇ ਨੇ ਅਤੇ ਇੱਥੇ ਚੜ੍ਹਾ ਕੇ ਜਾਂਦੇ ਨੇ। ਦੇਖੋ ਜੀ, ਸਾਈਂ ਅਕਬਰ ਸ਼ਾਹ ਜੀ ਦੇ ਦਰਬਾਰ 'ਤੇ ਆਇਆ ਕਰੋ ਜੀ। ਵੀਰਵਾਰ ਨੂੰ ਇੱਥੇ ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਹੈ ਜੀ ਮੱਥਾ ਟੇਕਣ। ਤੋ ਅਸੀਂ ਭਾਗੀਦਾਰੀ ਹਾਂ ਕਿ ਸਾਡੇ ਏਰੀਏ ਦੇ ਨੇੜੇ ਨੇੜੇ ਇਸ ਜਗ੍ਹਾ ਦਾ ਬਣੀ ਹੈ ਜੀ ਇਹ। ਦੇਖੋ ਜੀ, ਕਿੰਨੀ ਸੋਹਣੀ ਜਗ੍ਹਾ ਹੈ ਜੀ। ਇਹ ਮੇਰਾ ਭਰਾ ਕਰਮਜੀਤ ਸਿੰਘ ਕੰਮਾ, ਅਸੀਂ ਦੋਨਾਂ ਨੇ ਅੱਜ ਸੋਚਿਆ ਆਪਾਂ ਮੱਥਾ ਟੇਕਣ ਚੱਲੀਏ। ਬਹੁਤ ਹੀ ਦਿਨਾਂ ਤੋਂ ਸਾਡੀ ਰੀਝ ਸੀਗੀ ਕਿ ਅਸੀਂ ਇਸ ਇਸ ਜਗ੍ਹਾ 'ਤੇ ਮੱਥਾ ਟੇਕਣ ਚੱਲੀਏ। ਤੋ ਅੱਜ ਸਾਡਾ ਟਾਈਮ ਲੱਗ ਹੀ ਗਿਆ। ਸਾਡਾ ਤਾਂ ਚਲੋ ਕਾਹਦਾ, ਕਰਮਾਂ ਦੀ ਗੱਲ ਹੁੰਦੀ, ਜਦੋਂ ਰੱਬ ਨੇ ਦਾਣਾ ਪਾਣੀ ਲਿਖਿਆ ਹੁੰਦਾ ਉਦੋਂ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ ਜਾਂ ਕਿਤੇ ਜਾ ਸਕਦੇ ਹਾਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਜੀ। ਇਹ ਅੰਦਰ ਜਾਣ ਦਾ ਰਸਤਾ ਹੈ ਜੀ ਅਤੇ ਇੱਧਰੋਂ ਆਪਾਂ ਬਾਹਰ ਆ ਸਕਦੇ ਹਾਂ। ਦੇਖੋ ਜੀ। ਜੈ ਸਾਈਂ ਅਕਬਰ ਸ਼ਾਹ ਜੀ।